ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਅਸੀਂ ਉਹ ਦਿਨ ਚੁਣਿਆ ਜਦੋਂ ਸਾਡੇ ਦੇਸ਼ ਦਾ ਝੰਡਾ ਉੱਚਾ ਕਰਨ ਵਾਲੇ ਅੱਜ ਸਾਡੇ ਦਰਮਿਆਨ ਇਸ ਆਡੀਟੋਰੀਅਮ ਦੇ ਵਿੱਚ ਚਰਨ ਪਾ ਰਹੇ ਨੇ। ਖੁਸ਼ੀ ਇਸ ਗੱਲ ਦੀ ਕਿ ਜ਼ਿਆਦਾ ਹੈ ਕਿ ਭਾਰਤ ਦੀ ਹਾਕੀ ਤੇ ਭਾਰਤ ਦੀ ਕ੍ਰਿਕਟ ਟੀਮ ਦੇ ਮੌਜੂਦਾ ਕੈਪਟਨ ਸਾਡੇ ਨਾਲ ਬੈਠੇ ਨੇ, ਹਰਮਨਪ੍ਰੀਤ ਕੌਰ ਮਹਿਲਾ ਟੀਮ ਦੀ ਕੈਪਟਨ ਤੇ ਹਰਮਨਪ੍ਰੀਤ ਜਿਹੜਾ ਮੁੰਡਾ ਸਾਡਾ ਡਰੈਗ ਫਲਿੱਕਰ ਤੇ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੇ ਆ। ਜਿਸ ਤਰ੍ਹਾਂ ਮੀਤ ਹੇਅਰ ਜੀ ਨੇ ਕਿਹਾ ਕਿ ਇਹ ਗੋਲਡਨ ਪੀਰੀਅਡ ਚੱਲ ਰਿਹਾ ਸਾਡੇ ਹਾਕੀ ਲਈ, ਸਾਡੇ ਗੋਲੇ ਸੁੱਟਣ ਵਾਲਿਆਂ ਲਈ, ਸਾਡੇ ਤੀਰ ਅੰਦਾਜ਼ਾਂ ਲਈ, ਸਾਡੇ ਰੋਇੰਗ ਵਾਲਿਆਂ ਲਈ, ਐਥਲੈਟਿਕਸ ਲਈ, ਕ੍ਰਿਕਟ ਲਈ, ਸਾਰਾ ਬਹੁਤ ਅੱਛਾ ਇੱਕ ਕੰਬੀਨੇਸ਼ਨ ਬਣ ਗਿਆ। ਕਦੇ-ਕਦੇ ਬਣ ਜਾਂਦੀ ਹੁੰਦੀ ਹੈ ਕੁਦਰਤੀ ਟੀਮ ਕਿਸੇ ਏਦਾਂ ਦੀ ਕਿ ਆਪਸ ਦੇ ਵਿੱਚ ਸਿੰਕਰੋਨਾਈਜੇਸ਼ਨ ਇੰਨੀ ਚੰਗੀ ਹੋਵੇ। ਸੋ ਅੱਜ ਕੱਲ੍ਹ ਉਹ ਚੱਲ ਰਿਹਾ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ। ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਜਿਹੜੇ ਸਕੋਰ ਨੇ ਉਹ ਵੀ 7-7, 8-8, 9-9, 10-10 ਗੋਲ ਵੀ ਅਸੀਂ ਕਰ ਰਹੇ ਹਾਂ ਔਰ ਤਕੜੀਆਂ ਟੀਮਾਂ ਦੇ ਖਿਲਾਫ ਕਰ ਰਹੇ ਹਾਂ। ਕੋਈ ਏਦਾਂ ਨਹੀਂ ਕਿ ਅਸੀਂ ਕੋਈ ਕੁਆਲੀਫਾਇਰ ਦੌਰ ਦੇ ਵਿੱਚ ਕੋਈ ਛੋਟੀਆਂ ਟੀਮਾਂ ਦੇ ਖਿਲਾਫ ਕਰ ਰਹੇ ਹਾਂ। ਸੋ ਇੱਥੋਂ ਇਹ ਸਿੱਧ ਹੁੰਦਾ ਕਿ ਸਾਡੀ ਟੀਮ ਦੀ ਜਿਹੜੀ ਆਪਸ ਦੇ ਵਿੱਚ ਤਾਲਮੇਲ ਹੈ, ਆਈ ਕੰਟੈਕਟ ਹੈ, ਜਿਹੜਾ ਕੋਚਸ ਨੇ ਜੋ ਸੋਚਿਆ ਹੁੰਦਾ ਹੈ, ਜੋ ਬਹਿ ਕੇ ਕੈਪਟਨ ਸੋਚਦਾ ਹੈ, ਉਹ ਬਿਲਕੁਲ ਬਹੁਤ ਵਧੀਆ ਚੱਲ ਰਿਹਾ ਹੈ। ਔਰ ਕ੍ਰਿਕਟ ਦੇ ਵਿੱਚ ਜਿਸ ਤਰ੍ਹਾਂ ਕਿ ਕੁੜੀਆਂ ਦੀ ਕ੍ਰਿਕਟ ਦਾ ਰਿਵਾਜ ਹੀ ਹੈ ਨਹੀਂ ਸੀਗਾ। ਮੈਂ ਮੈਟਰੋ ਸਿਟੀ 'ਚ ਹੈਗਾ ਸੀਗਾ, ਪਰ ਸਾਡੇ ਆਪਣੇ ਪੰਜਾਬ 'ਚ, ਖਾਸ ਤੌਰ ਤੇ ਮੋਗੇ ਵਾਲੇ ਪਾਸੇ, ਸੰਗਰੂਰ ਵਾਲੇ ਪਾਸੇ ਤਾਂ ਬਿਲਕੁਲ ਹੀ ਨਹੀਂ ਸੀ। ਜਿਸ ਵੇਲੇ ਸੈਂਚਰੀ ਲਾਈ ਸੀ ਹਰਮਨਦੀਪ ਨੇ, ਤਾਂ ਮੈਂ ਘਰ ਵੀ ਜਾ ਕੇ ਆਇਆ ਸੀਗਾ, ਵਧਾਈ ਦੇ ਕੇ ਆਇਆ ਸੀ ਪਰਿਵਾਰ ਨੂੰ। ਤੇ ਆਸਟ੍ਰੇਲੀਆ ਦੇ ਵਿੱਚ ਉਸ ਵੇਲੇ ਚੱਲ ਰਿਹਾ ਸੀ ਜਿਹੜਾ ਵਰਲਡ ਕੱਪ, ਚਲੋ ਹਾਰ ਲੱਗ ਕੇ ਅਸੀਂ ਹਾਰ ਗਏ ਫਾਈਨਲ, ਪਰ ਮੈਲਬਨ ਕ੍ਰਿਕਟ ਗਰਾਊਂਡ ਉਸ ਵੇਲੇ ਪਹਿਲੀ ਵਾਰ ਜਿਹੜਾ ਕੁੜੀਆਂ ਦੀ ਟੀਮ ਦੇ ਵਿੱਚ ਮੈਲਬਨ ਕ੍ਰਿਕਟ ਗਰਾਊਂਡ ਜਿਹੜਾ ਉਹ 'ਚ ਇੱਕ ਵੀ ਸੀਟ ਖਾਲੀ ਨਹੀਂ ਸੀ। ਉਸ ਵੇਲੇ ਤੋਂ ਬਾਅਦ ਪਤਾ ਲੱਗਿਆ ਕਿ ਕੁੜੀਆਂ ਦੀ ਕ੍ਰਿਕਟ ਟੀਮ ਨੂੰ ਵੀ ਫਾਈਨੈਂਸਸ ਜਿਹੜੇ ਨੇ ਉਹ ਮਿਲ ਸਕਦੇ ਨੇ, ਸਪਾਂਸਰਸ ਮਿਲ ਸਕਦੇ ਨੇ। ਤੇ ਅੱਜ ਵਿਮਨ IPL ਸ਼ੁਰੂ ਹੋਣ ਲੱਗੇ ਗੁਜਰਾਤ ਵੱਲੋਂ, ਤੁਸੀਂ ਕਹਿ ਰਹੇ ਹੋ ਮੁੰਬਈ ਵੱਲੋਂ, ਮੁੰਬਈ ਇੰਡੀਅਨਸ ਵੱਲੋਂ ਖੇਡਣਗੇ। ਔਰ ਸਾਡੀਆਂ ਤਿੰਨ ਚਾਰ ਕੁੜੀਆਂ ਹੋਰ ਨੇ ਜਿਨ੍ਹਾਂ ਦੀ ਕਰੋੜਾਂ ਦੇ ਰੁਪਏ ਦੇ ਵਿੱਚ ਉਹਨਾਂ ਦੀ ਖੇਡ ਦੀ ਜਿਹੜੀ ਵੈਲਿਊ ਹੈ ਉਹ ਪਈ ਹੈ। ਬੜੀ ਅੱਛੀ ਗੱਲ। ਨਹੀਂ ਤਾਂ ਪਹਿਲਾਂ ਇਹ ਹਾਲਾਤ ਸੀਗੇ ਕਿ ਮੈਂ ਇੱਕ ਸੀਡੀ ਦੇ ਵਿੱਚ ਵੀ ਕੀਤਾ ਸੀ ਵੀ ਹਾਲਾਤ ਇਹ ਨੇ, ਚਲੋ ਕ੍ਰਿਕਟ ਤਾਂ ਜਿਹੜੀ ਬॉयਜ਼ ਕ੍ਰਿਕਟ ਬਹੁਤ ਜ਼ਿਆਦਾ ਫੇਮਸ, ਉਹਨਾਂ ਨੂੰ ਤਾਂ ਲੋਕ ਜਿਹੜੇ ਨੇ ਰੱਬ ਵਾਂਗੂ ਪੂਜਦੇ ਉਹਨਾਂ ਨੂੰ, ਉਹਨਾਂ ਦੇ ਪੋਸਟਰ ਬਣਦੇ ਨੇ, ਉਹਨਾਂ ਨੂੰ ਮਤਲਬ ਹੱਥ ਲਾਉਣ ਨੂੰ ਤਰਸਦੇ। ਹਾਕੀ ਟੀਮ ਦਾ ਇਹ ਹਾਲ ਹੁੰਦਾ ਸੀਗਾ ਕਿ ਪਤਾ ਨਹੀਂ ਕਦੋਂ ਆਉਣਾ ਹੈ, ਕਿੱਥੇ ਜਾਣਾ ਹੈ, ਪੱਲਿਓਂ ਪੈਸੇ ਵੀ ਲੱਗਦੇ ਸੀ। ਤਾਂ ਇਹ ਹਾਲਾਤ ਸੀਗੇ ਕਿ ਕੋਈ ਰਿਸ਼ਤਾ ਕਰਨ ਵਾਲੇ ਆ ਗਏ ਤੇ ਕੁੜੀ ਵਾਲੇ ਆ ਕੇ ਤੇ ਮੁੰਡਿਆਂ ਨੂੰ ਪੁੱਛਦੇ, "ਮੁੰਡਾ ਕੀ ਕਰਦਾ?" ਉਹ ਕਹਿੰਦੇ, "ਭਾਰਤੀ ਹਾਕੀ ਟੀਮ 'ਚ ਖੇਡਦਾ ਹੈ।" ਕਹਿੰਦੇ, "ਚਲੋ ਉਹ ਤਾਂ ਖੇਡਦਾ, ਕੰਮ ਕੀ ਕਰਦਾ ਹੈ?" ਉਹ ਕਹਿੰਦੇ, "ਖੇਡਦਾ ਹੈ।" ਕੰਮ ਮਤਲਬ ਇਹਨੂੰ ਕੰਮ ਹੀ ਨਹੀਂ ਮੰਨਿਆ ਜਾਂਦਾ ਸੀਗਾ, ਤਾਂ ਇੱਕ ਖੇਡ ਆਏ ਵੀ ਚਲੋ ਤਾਂ ਖੇਡਦਾ ਹੈ, ਠੀਕ ਹੈ ਨਾ? ਸੋ ਅੱਜ ਹਾਕੀ ਜਿਹੜੀ ਹੈ ਉਹ ਕੋਈ ਇੱਕ ਜਸਟ ਖੇਡ ਨਹੀਂ ਰਹੀ, ਇੱਕ ਪ੍ਰੋਫੈਸ਼ਨ ਬਣ ਗਈ। ਇਹਨਾਂ ਦੇ ਕਪਤਾਨ ਸਾਹਿਬ ਦੇ ਪਿਤਾ ਜੀ ਆਏ ਉਹਦੇ 1 ਕਰੋੜ ਦਾ ਚੈੱਕ ਲੈਣ। ਉਹਨਾਂ ਨੇ 1 ਕਰੋੜ ਦਾ ਚੈੱਕ ਲੈ ਕੇ ਮੈਨੂੰ ਕੀ ਕਿਹਾ, ਮੇਰੇ ਮੋਢੇ ਤੇ ਹੱਥ ਰੱਖ ਕੇ ਕਹਿੰਦੇ, "ਚਲੋ ਇਹ ਤਾਂ ਮੁੰਡੇ ਆਪਦੀ ਅਚੀਵਮੈਂਟ ਕਰਦੇ ਨੇ, ਬੜੀ ਵਧੀਆ ਤੁਸੀਂ ਗੱਲ ਕਰਤੀ, ਪਰ," ਕਹਿੰਦੇ, "ਇੱਕ ਗੱਲ ਦੀ ਮੈਨੂੰ ਖੁਸ਼ੀ ਹੈ।" ਮੈਂ ਕੀ? ਕਹਿੰਦੇ, "ਮੈਂ ਖੇਤੀ ਕਰਦਾ ਤੇ," ਕਹਿੰਦੇ, "ਇੱਕ ਗੱਲ ਬਹੁਤ ਵਧੀਆ ਹੋ ਗਈ ਪੰਜਾਬ ਸਰਕਾਰ ਕਰਕੇ ਬੇਟਾ।" ਮੈਂ ਕੀ ਹੈ ਕੀ ਜੀ ਅੰਕਲ ਜੀ? ਕਹਿੰਦੇ, "ਰਾਤ ਨੂੰ ਖੇਤ ਜਾਣਾ ਬੰਦ ਹੋ ਗਿਆ ਸਾਡਾ, ਹੁਣ ਬਿਜਲੀ ਦਿਨੇ ਹੀ ਆ ਜਾਂਦੀ ਹੈ।" ਦੇਖੋ, ਭਾਰਤੀ ਹਾਕੀ ਟੀਮ ਦਾ ਕਪਤਾਨ ਜਿਹੜਾ, ਉਹਦਾ ਪਿਤਾ ਜੀ ਖੇਤੀ ਕਰ ਰਿਹਾ ਹੈ ਔਰ ਕਹਿ ਰਿਹਾ ਕਿ ਸਾਨੂੰ ਆਹ ਆਹ ਸਹੂਲਤਾਂ ਮਿਲ ਗਈਆਂ ਤੇ ਰਾਤ ਨੂੰ ਖੇਤ ਜਾਣ ਦੀ ਲੋੜ ਨਹੀਂ ਪੈਂਦੀ, ਹੁਣ ਦਿਨੇ ਜਿਹੜੀ ਹੈ ਬਿਜਲੀ ਮਿਲ ਜਾਂਦੀ। ਸੋ ਇੱਥੋਂ ਹੀ ਸਿੱਧ ਹੁੰਦਾ ਹੈ, ਅਸੀਂ ਖਿਡਾਰੀ ਵੀ ਹਾਂ, ਅਸੀਂ ਅੰਨਦਾਤੇ ਵੀ ਹਾਂ ਨਾਲ, ਅਸੀਂ ਲੋਕਾਂ ਦਾ ਪੇਟ ਭਰਨ ਚ ਵੀ, ਅਸੀਂ ਦੇਸ਼ ਦਾ ਪੇਟ ਭਰਨ ਚ ਅਸੀਂ ਯੋਗਦਾਨ ਪਾ ਰਹੇ ਹਾਂ। ਫੂਡ ਬਾਉਲ ਆਫ ਇੰਡੀਆ ਕਹਿੰਦੇ ਆ, 182 ਲੱਖ ਮੀਟ੍ਰਿਕ ਟਨ ਝੋਨਾ ਪੈਦਾ ਕਰਦੇ ਹਾਂ ਜੀ, ਔਰ 99% ਝੋਨਾ ਅਸੀਂ ਵੇਚਦੇ ਹਾਂ, ਕਿਉਂਕਿ ਆਪਣੀ ਖੁਰਾਕ ਦਾ ਹਿੱਸਾ ਨਹੀਂ ਹੈਗਾ ਚੌਲ। ਸੋ ਜੋ ਮਰਜ਼ੀ ਅਸੀਂ ਕਰਾਉਣਾ ਹੋਵੇ, ਦੇਖੋ ਇੰਦਰ ਦੇਵਤਾ ਵੀ ਦੇਖੋ, ਇੰਦਰ ਦੇਵਤਾ ਖੁਦ ਤਾੜੀਆਂ ਮਾਰ ਰਿਹਾ ਅੱਜ ਕਿ ਸੱਚੀ ਨੀਅਤ ਨਾਲ ਕੰਮ ਹੋ ਰਹੇ ਨੇ। ਇੱਕ ਵਾਰੀ ਆਪਾਂ ਵੀ ਮਾਰ ਦਿੰਦੇ ਤਾੜੀ ਤੁਹਾਡੇ ਲਈ। ਜੋ ਪੰਜਾਬ ਦੀ ਡਿਊਟੀ ਲੱਗਦੀ ਹੈ ਝੰਡਾ ਬਰਦਾਰ ਬਣਨ ਵਾਸਤੇ, ਭਾਵੇਂ ਆਜ਼ਾਦੀ ਦੀ ਲੜਾਈ ਹੋਵੇ, ਭਾਵੇਂ ਕਾਰਗਿਲ ਤੇ ਝੰਡਾ ਲਹਿਰਾਉਣਾ ਹੋਵੇ, ਭਾਵੇਂ ਟੋਕੀਓ ਓਲੰਪਿਕ ਹੋਵੇ, ਭਾਵੇਂ ਏਸ਼ੀਅਨ ਖੇਡਾਂ ਹੋਣ, ਕਾਮਨਵੈਲਥ ਖੇਡਾਂ ਹੋਣ, ਵਰਲਡ ਕੱਪ ਹੋਵੇ, ਤਾਂ ਝੰਡਾ ਜਦੋਂ ਲਹਿਰਾਇਆ ਜਾਂਦਾ ਹੈ, ਉੱਥੇ ਇੱਕ ਅੱਧਾ ਪੰਜਾਬੀ ਜ਼ਰੂਰ ਖੜਾ ਹੁੰਦਾ ਹੈ। ਜਾਂ ਫਿਰ ਝੰਡਾ ਬਰਦਾਰ ਹੀ ਸਾਡਾ ਪੰਜਾਬੀ ਹੁੰਦਾ ਕਿ ਝੰਡਾ ਲੈ ਕੇ ਜਦੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ ਹੈ, ਤਾਂ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਇਹ ਝੰਡਾ ਸਾਡੇ ਪੁਰਖਿਆਂ ਨੇ ਸਾਨੂੰ ਲੈ ਕੇ ਦਿੱਤਾ ਹੈ। ਸਾਡੇ ਗੁਰੂਆਂ ਨੇ ਆਜ਼ਾਦੀ ਦੀਆਂ ਲੜਾਈਆਂ ਸ਼ੁਰੂ ਕੀਤੀਆਂ ਸੀ ਮਜ਼ਲੂਮਾਂ ਦੇ ਹੱਕਾਂ ਨੂੰ, ਉਹਨਾਂ ਦੀ ਰਖਵਾਲੀ ਕਰਨ ਵਾਸਤੇ। ਫਿਰ ਭਗਤ ਸਿੰਘ ਹੋਰੀਂ ਅੱਜ ਵੀ 23 ਸਾਲ ਦੇ ਨੇ, ਫਿਰ ਕਰਤਾਰ ਸਿੰਘ ਸਰਾਭੇ ਹੋਰੀਂ ਅੱਜ ਵੀ 19 ਸਾਲ ਦੇ ਹੀ ਨੇ। ਫਿਰ ਸਾਡੇ ਗਦਰੀ ਬਾਬੇ, ਉਹਨਾਂ ਦਾ ਜੋਸ਼ ਤੇ ਹੋਸ਼ ਇਕੱਠੇ ਚੱਲਦੇ ਰਹੇ, ਤਾਂ ਕਰਕੇ ਪੰਜਾਬ ਦੀ ਜਿਹੜੀ ਗਲੋਰੀ ਹੈ ਉਹ ਇੰਨੀ ਜ਼ਿਆਦਾ ਸ਼ਾਈਨ ਕਰਦੀ ਹੈ ਦੁਨੀਆ 'ਚ। ਹਾਂ, ਇਹ ਗੱਲ ਵੀ ਮੰਨਦੇ ਹਾਂ, ਪਿਛਲੇ ਕਈ ਸਾਲਾਂ ਤੋਂ ਥੋੜਾ ਜਿਹਾ ਧੁੰਦਲਾ ਹੋ ਗਿਆ ਸੀ, ਚਮਕ ਧੁੰਦਲੀ ਹੋ ਗਈ ਸੀ। ਮੂਹਰੇ ਲੱਗੇ ਹੋਏ ਸੀ ਜਿਹੜੇ, ਉਹਨਾਂ ਨੇ ਨਾ ਤਾਂ ਖੇਡਾਂ ਵੱਲ ਧਿਆਨ ਦਿੱਤਾ, ਨਾ ਕਿਸਾਨਾਂ ਵੱਲ ਧਿਆਨ ਦਿੱਤਾ, ਨਾ ਮੁਲਾਜ਼ਮਾਂ ਵੱਲ ਧਿਆਨ ਦਿੱਤਾ, ਨਾ ਨੌਕਰੀਆਂ ਦੇਣ ਵੱਲ ਧਿਆਨ ਦਿੱਤਾ, ਨਾ ਕਾਲਜ ਬਣਾਉਣ ਵੱਲ ਜਾਂ ਯੂਨੀਵਰਸਿਟੀਆਂ ਬਣਾਉਣ ਵੱਲ ਧਿਆਨ ਦਿੱਤਾ। ਉਹਨਾਂ ਨੇ ਸਿਰਫ ਆਪਣੇ ਆਪ ਤੇ ਧਿਆਨ ਦਿੱਤਾ, ਆਪਣੇ ਪਰਿਵਾਰਾਂ ਵੱਲ ਹੀ ਧਿਆਨ ਦਿੱਤਾ। ਮੈਨੂੰ ਕਈ ਵਾਰੀ ਪੱਤਰਕਾਰ ਕਹਿੰਦੇ ਨੇ, "ਤੁਸੀਂ ਪਰਿਵਾਰ ਨੂੰ ਟਾਈਮ ਕਿੰਨਾ ਕੁ ਦਿੰਦੇ ਹੋ ਜੀ?" ਮੈਂ ਕਿਹਾ, "ਜੀ, ਮੈਂ ਪਰਿਵਾਰ ਦੇ ਨਾਲ ਹੀ ਰਹਿਣਾ।" ਕਹਿੰਦੇ, "ਨਹੀਂ ਜੀ, ਤਿੰਨ ਤਿੰਨ ਚਾਰ ਚਾਰ ਤਾਂ ਪ੍ਰੋਗਰਾਮ ਹੁੰਦੇ ਆ। ਪਰਸੋਂ ਤੁਸੀਂ ਦਿੱਲੀ ਫਿਰਦੇ ਸੀ, ਕੱਲ੍ਹ ਤੁਸੀਂ ਪਠਾਨਕੋਟ ਫਿਰਦੇ ਸੀ, ਪਰਿਵਾਰ ਨੂੰ ਟਾਈਮ ਕਦੋਂ ਦਿੰਦੇ ਹੋ?" ਮੈਂ ਕਿਹਾ, "ਮੈਂ ਪਰਿਵਾਰ 'ਚ ਹੀ ਰਹਿਣਾ।" ਕਹਿੰਦੇ, "ਨਹੀਂ ਜੀ, ਅਸੀਂ ਤਾਂ ਕਵਰ ਕਰਦੇ ਹਾਂ ਤੁਹਾਨੂੰ ਮੀਡੀਆ ਰਾਹੀਂ, ਸਾਡੇ ਕੋਲ ਸ਼ਡਿਊਲ ਆ ਜਾਂਦਾ ਸਾਰਾ ਕਿ ਮੁੱਖ ਮੰਤਰੀ ਕਿੱਥੇ ਜਾਊਗਾ।" ਮੈਂ ਕਿਹਾ, "ਕੀ ਹੈ?" ਕਹਿੰਦੇ, "ਕੱਲ੍ਹ ਨੂੰ ਤੁਸੀਂ ਉੱਥੇ ਜਾ ਰਹੇ ਹੋ, ਪਰਸੋਂ ਨੂੰ ਤੁਸੀਂ ਉੱਥੇ ਜਾ ਰਹੇ ਹੋ, ਪਰਿਵਾਰ ਨੂੰ ਟਾਈਮ ਕਦੋਂ ਦਿੰਦੇ ਹੋ?" ਮੈਂ ਕਿਹਾ, "ਜੀ, ਤੁਸੀਂ ਥੋੜ੍ਹਾ ਜਿਹਾ ਮਤਲਬ ਗੌਰ ਨਾਲ ਸੋਚੋ ਇਹਨੂੰ। ਪੰਜਾਬ ਨੂੰ ਮੈਂ ਆਪਣਾ ਪਰਿਵਾਰ ਮੰਨਦਾ, ਮੈਂ ਰੋਜ਼ ਪਰਿਵਾਰ 'ਚ ਹੀ ਹੁੰਨਾ, ਆਹ ਵੀ ਮੇਰਾ ਪਰਿਵਾਰ ਦਾ ਹਿੱਸਾ ਹੈ। ਮੈਂ ਅੱਜ ਫੇਰ ਪਰਿਵਾਰ 'ਚ ਹਾਂ। ਮੈਂ ਕੱਲ੍ਹ NRI ਪਰਿਵਾਰਾਂ ਨਾਲ ਸੀਗਾ, ਉਹ ਵੀ ਆਪਣੇ ਹੀ ਨੇ। ਉਹ ਇੱਥੋਂ ਵਤਨ ਤੋਂ, ਸਿਸਟਮ ਤੋਂ ਦੁਖੀ ਹੋ ਕੇ ਉੱਥੇ ਚਲੇ ਗਏ, ਕਾਮਯਾਬ ਹੋ ਗਏ, ਪਰ ਦਿਲ ਥੋੜ੍ਹੀ ਲੱਗਦਾ ਉੱਥੇ। ਕੁੜੀ ਜਿੰਨੇ ਮਰਜ਼ੀ ਵੱਡੇ ਘਰ 'ਚ ਵਿਆਹੀ ਜਾਵੇ, ਪਰ ਉਹਦੀ ਇੱਕੋ ਇੱਕ ਤਮੰਨਾ ਰਹਿੰਦੀ ਹੈ ਸਾਰੀ ਉਮਰ ਕਿ ਮੇਰੇ ਪੇਕਿਆਂ ਵੱਲੋਂ ਠੰਡੀ ਹਵਾਵਾਂ ਦੇ ਬੁੱਲੇ ਆਉਣ। ਤੁਸੀਂ ਜਿੱਥੇ ਮਰਜ਼ੀ ਖੇਡਣ ਜਾਓ, ਜਦੋਂ ਸਵੇਰੇ ਉੱਠਦੇ ਹੋਵੋਗੇ, ਆਪਣੇ ਲੈਪਟਾਪ ਤੇ ਜਾਂ ਆਈਪੈਡ ਤੇ ਜਾਂ ਮੋਬਾਈਲ ਤੇ ਚੈੱਕ ਕਰਦੇ ਹੋਵੋਗੇ ਪੰਜਾਬ ਦੀਆਂ ਖਬਰਾਂ ਕਿ ਸਾਰਾ ਸੁੱਖ ਸਾਂਦ ਹੈ। ਸੋ ਤੁਹਾਨੂੰ ਸੰਭਾਲਣਾ, ਤੁਹਾਨੂੰ ਇਨਾਮ ਦੇਣਾ, ਤੁਹਾਨੂੰ ਸਨਮਾਨਿਤ ਕਰਨਾ, ਤੁਹਾਡੀ ਇੱਜ਼ਤ ਵਧਾਉਣਾ ਸਾਡਾ ਫਰਜ਼ ਹੈ। ਇਹਦੇ ਨਾਲ ਸਾਡੀ ਵੀ ਇੱਜ਼ਤ ਵੱਧਦੀ ਹੈ। ਮੈਂ ਪਾਰਲੀਮੈਂਟ 'ਚ ਬੋਲਿਆ ਸੀ ਭਾਰਤ ਰਤਨ ਬਾਰੇ, ਅਵਾਰਡ ਬਾਰੇ, ਕਿ ਭਾਰਤ ਰਤਨ ਤੁਸੀਂ ਉਸ ਬੰਦੇ ਨੂੰ ਦਿਓ ਜਿਹਦੇ ਨਾਲ ਭਾਰਤ ਰਤਨ ਦੀ ਗਰਿਮਾ ਵਧੇ। ਜੇ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਜਾਂ ਫਿਰ ਸਾਡੇ ਜਿਹੜੇ ਹੋਰ ਸ਼ਹੀਦ ਨੇ, ਜੇ ਉਹਨਾਂ ਨੂੰ ਤੁਸੀਂ, ਊਧਮ ਸਿੰਘ, ਸ਼ਹੀਦ ਊਧਮ ਸਿੰਘ, ਜੇ ਉਹਨਾਂ ਨੂੰ ਭਾਰਤ ਰਤਨ ਦੇ ਦੋਗੇ, ਇਹਦੇ ਨਾਲ ਭਾਰਤ ਰਤਨ ਦੀ ਇੱਜ਼ਤ ਵਧੂਗੀ ਕਿ ਹਾਂ ਯਾਰ, ਵਾਕਈ ਇਹ ਰਤਨ ਸੀ ਭਾਰਤ ਦੇ। ਜੇ ਨਹੀਂ ਵੀ ਦੇਣਗੇ, ਇੱਜ਼ਤ ਘਟਣ ਨਹੀਂ ਲੱਗੀ ਸਾਡੇ ਦਿਲ 'ਚ ਭਗਤ ਸਿੰਘ ਹੋਰਾਂ ਦੀ ਜਾਂ ਸਾਡੇ ਸ਼ਹੀਦਾਂ ਦੀ, ਪਰ ਇਹ ਹੈ ਵੀ ਭਾਰਤ ਰਤਨ ਦੀ ਗਰਿਮਾ ਵੱਧ ਸਕਦੀ ਹੈ। ਸੋ ਅਸੀਂ ਅੱਜ ਤੁਹਾਨੂੰ DSP ਲਾ ਕੇ ਅਸੀਂ ਆਪਣੇ ਆਪ ਨੂੰ ਮਾਣ ਮਹਿਸੂਸ ਕਰ ਰਹੇ ਹਾਂ। ਤੁਹਾਨੂੰ ਤਾਂ ਮਾਣ ਮਹਿਸੂਸ ਹੋਊਗਾ ਹੀ ਕਿ ਸਾਡੀ ਗਵਰਨਮੈਂਟ ਨੇ ਸਾਨੂੰ ਆਹ ਕੁਝ ਦਿੱਤਾ ਹੈ, ਪਰ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਆਪਣੇ ਪੰਜਾਬ ਦੇ ਜਿਹੜੇ ਹੀਰੇ ਨੇ, ਅਸੀਂ ਉਹਨਾਂ ਦੀ ਚਮਕ ਕਿਤੇ ਕਿਸੇ ਲੈਵਲ ਤੇ ਫਿੱਕੀ ਨਹੀਂ ਪੈਣ ਦੇਣੀ। ਰੀਸੈਂਟਲੀ ਸਪੋਰਟਸ ਪਾਲਿਸੀ ਬਣੀ ਹੈ, 15-15 ਲੱਖ ਰੁਪਇਆ ਓਲੰਪਿਕ ਦੀ ਤਿਆਰੀ ਤੋਂ ਪਹਿਲਾਂ ਦੇਣ। ਬਾਅਦ ਚ ਤਾਂ ਕੋਈ ਵੀ ਦੇ ਦਿੰਦਾ ਜੀ, ਜਦੋਂ ਤੁਸੀਂ ਕੁਝ ਕਰਿਆ ਹੈ। ਬਾਅਦ ਚ ਤਾਂ ਤੁਹਾਨੂੰ ਰੋਜ਼ ਆਉਂਦੇ ਆ, ਫਲਾਣੇ ਟੂਰਨਾਮੈਂਟ ਤੇ ਆ ਜਾਓ ਜੀ, ਸਨਮਾਨਿਤ ਕਰਨਾ। ਪਹਿਲਾਂ ਤਿਆਰੀ ਕਰਨ ਵਾਸਤੇ ਦਈਏ ਨਾ, ਉਹ ਗੱਦੇ ਤਾਂ ਹੋਣ ਨਾ ਜਿੱਥੇ ਕੁਸ਼ਤੀ ਹੁੰਦੀ ਹੈ। ਮਿੱਟੀ 'ਚ ਪ੍ਰੈਕਟਿਸ ਕਰੀ ਜਾਂਦੇ ਆ, ਜਾ ਕੇ ਉੱਥੇ ਗੱਦੇ ਹੁੰਦੇ ਨੇ, ਗ੍ਰਿਪ ਹੀ ਨਹੀਂ ਬਣਦੀ। ਉਹ ਐਸਟ੍ਰੋਟਰਫ ਤਾਂ ਹੋਵੇ ਨਾ ਜਿਹੜੀ ਤੇ ਖੇਡਿਆ ਜਾ ਰਿਹਾ ਹੈ ਅੱਜ ਕੱਲ੍ਹ। ਇੱਥੇ ਆਪਾਂ ਗ੍ਰੀਨ ਕਲਰ ਦੀ ਐਸਟ੍ਰੋਟਰਫ ਤੇ ਖੇਡੀ ਜਾਂਦੇ ਹਾਂ, ਉੱਥੇ ਬਲੂ ਹੁੰਦੀ ਹੈ, ਉਹ ਜ਼ਿਆਦਾ ਫਾਸਟ ਹੈ। ਸੋ ਪ੍ਰੈਕਟਿਸ ਹੀ ਨਹੀਂ ਹੁੰਦੀ, ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ ਇੱਥੇ। ਉਹ ਸਾਡੇ ਕੋਲੇ ਜੈਵਲਿਨ ਹੋਵੇ ਜਿਹੜੀ ਸੁੱਟੀ ਜਾਂਦੀ ਹੈ, ਉਹ ਗੋਲੇ ਹੋਣ, ਉਸ ਕਿਸਮ ਦਾ ਮਾਹੌਲ, ਇਨਫਰਾਸਟ੍ਰਕਚਰ ਸਾਡੇ ਕੋਲੇ ਹੋਵੇ। ਸੋ ਤਾਂ ਕਰਕੇ ਅਸੀਂ ਪਹਿਲਾਂ ਹੀ ਪੈਸੇ ਦੇਣ ਲੱਗ ਗਏ ਕਿ ਬਾਅਦ 'ਚ ਤਾਂ ਦੇਣੇ ਹੀ ਦੇਣੇ ਨੇ, ਪਹਿਲਾਂ ਤਿਆਰੀ ਕਰਨ ਵਾਸਤੇ ਦੇਈਏ। ਸੋ ਅੱਜ 11, ਫਿਰ 11, ਔਰ ਆਲਮੋਸਟ ਸਾਰੇ ਪਲੇਇੰਗ 11 ਚ ਹੀ ਹੋ ਤੁਸੀਂ ਆਪਣੇ ਆਪਣੇ ਫੀਲਡ ਦੇ ਵਿੱਚ। ਸੋ ਅੱਜ ਇੱਕ ਪਲੇਇੰਗ 11 ਨੂੰ ਮੈਂ ਸਨਮਾਨਿਤ ਕਰ ਰਿਹਾ, ਮੈਨੂੰ ਬੜੀ ਖੁਸ਼ੀ ਹੈ। ਮੈਂ ਖੁਦ ਸਪੋਰਟਸ ਲਵਰ ਹਾਂ ਤੇ ਜਿਹਦੇ ਵਿੱਚੋਂ ਸੱਤ ਡੀਐਸਪੀ ਤੇ ਚਾਰ ਪੀਸੀਐਸ ਦੇ ਵਿੱਚ ਤੁਸੀਂ ਆਏ ਹੋ ਪਹਿਲੀ ਵਾਰ, ਜਿਸ ਤਰ੍ਹਾਂ ਰੁਪਿੰਦਰ ਨੇ ਕਿਹਾ, ਪੀਸੀਐਸ ਦੇ ਵਿੱਚ ਆਏ ਹੋ। ਅਸੀਂ ਵੇਟ ਵੀ ਕਰ ਲਾਂਗੇ ਤੁਹਾਡੀ ਪੜ੍ਹਾਈ ਦੀ, ਅਸੀਂ ਤੁਹਾਡੀ ਡਿਗਰੀ ਦੀ ਵੇਟ ਕਰ ਲਾਂਗੇ ਕਿ ਤੁਸੀਂ ਉਹ ਪੂਰੀ ਕਰ ਲਓ। ਤਾਂ ਮੈਂ ਚਾਹੁੰਦਾ ਕਿ ਤੁਹਾਨੂੰ ਜਿਸ ਵੇਲੇ ਤੁਸੀਂ ਜਿੱਤ ਕੇ ਆਏ ਹੋ, ਹੋ ਸਕਦਾ ਉਸ ਵੇਲੇ ਤੁਸੀਂ ਬਹੁਤ ਜ਼ਿਆਦਾ ਸਪੋਰਟਸ ਵੱਲ ਧਿਆਨ ਹੋਵੇ, ਤਾਂ ਪੜ੍ਹਾਈ ਦੀ ਡਿਗਰੀ ਜਿਹੜੀ ਆ ਉਹ ਪ੍ਰੋਪਰ ਨਾ ਹੋਈ ਹੋਵੇ, ਦੁਬਾਰਾ ਕਰ ਲਓ। ਅੱਜ ਕੱਲ੍ਹ ਤਾਂ ਕੋਈ ਪੜ੍ਹਨ ਦਾ ਕੋਈ ਉਮਰ ਏਜ ਬਾਰ ਨਹੀਂ ਹੈ ਕੁਝ। ਤਾਂ ਕਰਕੇ ਜੌਬ ਉਹ ਮਿਲੇ ਜਿੱਥੇ ਤੁਸੀਂ ਸਨਮਾਨਿਤ ਮਹਿਸੂਸ ਕਰੋ, ਮੈਂਟਲੀ ਟੌਰਚਰ ਨਾ ਹੋ ਕਿ ਯਾਰ ਐਡੇ ਵੱਡੇ ਅਸੀਂ ਪਲੇਅਰ ਰਹੇ ਹਾਂ, ਸਾਨੂੰ ਇੱਥੇ ਲਾਇਆ ਹੋਇਆ, ਯਾਰ ਕੋਈ ਵੀ ਘੰਟੀ ਮਾਰ ਕੇ ਕਹਿੰਦਾ, "ਓਏ ਇੱਧਰ ਜਾ, ਓਏ ਉੱਧਰ ਜਾ।" ਉਹ ਨਹੀਂ ਚਾਹੀਦਾ। ਪਲੇਅਰ ਨੂੰ ਬਣਦਾ ਮਾਨ ਸਨਮਾਨ ਮਿਲੂਗਾ ਔਰ 100% ਨੌਕਰੀ ਦੀ ਗਾਰੰਟੀ ਮੈਂ ਦਿੰਦਾ ਤੁਹਾਨੂੰ, ਚਾਹੇ ਨੈਸ਼ਨਲ ਚੋਂ ਜਿੱਤ ਕੇ ਆਓ, ਚਾਹੇ ਕਾਮਨਵੈਲਥ, ਚਾਹੇ ਏਸ਼ੀਅਨ, ਚਾਹੇ ਓਲੰਪਿਕ, ਨੌਕਰੀ ਮਿਲਣੀ ਹੀ ਮਿਲਣੀ ਹੈ। ਨੌਕਰੀ ਕਿੱਥੇ ਮਿਲਣੀ ਹੈ, ਇਹ ਵੀ ਤੁਸੀਂ ਡਿਸਾਈਡ ਕਰਨਾ ਹੈ। ਤੁਹਾਨੂੰ ਸਪੋਰਟਸ ਡਾਇਰੈਕਟਰ ਵੀ ਲਾਵਾਂਗੇ, ਤੁਹਾਨੂੰ ਡਿਸਟ੍ਰਿਕਟ ਸਪੋਰਟਸ ਅਫਸਰ ਵੀ ਲਾਵਾਂਗੇ, ਤੁਹਾਨੂੰ ਹੈੱਡ ਕੋਚ ਵੀ ਲਾਵਾਂਗੇ। ਇਹ ਨਹੀਂ ਹੈਗਾ ਕਿ ਤੁਹਾਨੂੰ ਅਸੀਂ ਸਨਮਾਨਿਤ ਕਰਕੇ ਨੌਕਰੀ ਦੇ ਕੇ ਚਲੋ ਜੀ ਤੁਹਾਨੂੰ ਤਾਂ ਉਧਰ ਭੇਜ ਦਈਏ ਨਾਕੇ ਲਾਉਣ। ਤੇ ਅਸੀਂ ਤੁਹਾਡੇ ਤੋਂ ਚਾਹੁੰਦੇ ਹਾਂ ਕਿ ਤੁਸੀਂ ਜਿੱਥੇ ਜਿੱਥੇ ਵੀ ਹੋ ਸਕਦਾ ਹੈ, ਹਾਕੀ ਵਾਸਤੇ ਨਵੀਂ ਪੀੜ੍ਹੀ ਨੂੰ ਕੋਚਿੰਗ ਕਰੋ, ਨਵੀਂ ਟੀਮ ਤਿਆਰ ਕਰਕੇ ਦਿਓ। ਇੱਕ ਇੱਕ ਜਣਾ ਜੇ ਦੋ ਦੋ ਤਿੰਨ ਤਿੰਨ ਪਲੇਅਰ ਵੀ ਦੇ ਦੇਗਾ, ਉਹ ਚੋਂ ਜੇ ਕਿਤੇ ਸੱਤ ਅੱਠ ਹੋਰ ਨਿਕਲ ਆਏ ਨੈਸ਼ਨਲ ਵਾਸਤੇ, ਬੈਂਚ ਸਟਰੈਂਥ ਬਣ ਗਈ, ਤਾਂ ਇਹ ਆਪਣੀ ਪ੍ਰਾਪਤੀ ਹੋਊਗੀ। ਤੁਸੀਂ ਛੁੱਟੀਆਂ ਲੈਣੀਆਂ ਹੋਣਗੀਆਂ ਜਾਂ ਕਿਤੇ, ਅਸੀਂ ਦੇਵਾਂਗੇ। ਅਸੀਂ ਤੁਹਾਨੂੰ ਕੋਈ ਉੱਥੇ ਮਤਲਬ ਨਾਕੇ ਲਾਉਣ ਵਾਸਤੇ ਜਾਂ ਕਿਸੇ ਦੇ ਮਗਰ ਗੱਡੀਆਂ ਭਜਾਉਣ ਵਾਸਤੇ ਨਹੀਂ ਡਿਊਟੀ ਲਾਈ। ਅਸੀਂ ਡਿਊਟੀ ਤੁਹਾਡੀ ਸਪੋਰਟਸ ਨਾਲ ਸੰਬੰਧਿਤ ਹੀ ਲਾਵਾਂਗੇ। ਮੇਰੀ ਪਹਿਲੇ ਦਿਨੋਂ ਇਹ ਸੋਚ ਹੈ ਕਿ ਪਲੇਅਰਾਂ ਨੂੰ ਜੇ ਤੁਸੀਂ ਸਨਮਾਨਿਤ ਕਰਨਾ ਤਾਂ ਘੱਟੋ ਘੱਟ ਉਸ ਪਲੇਅਰ ਤੋਂ ਇੰਨੀ ਕੁ ਉਮੀਦ ਕਰੀਏ ਕਿ ਉਹ ਕੋਈ ਨਾ ਕੋਈ ਤੇਜਿੰਦਰ ਆਪਣੇ ਫੀਲਡ ਦਾ ਦੇ ਦੇ ਸਾਨੂੰ ਪੰਜ ਸੱਤ ਬੱਚੇ ਨੈਸ਼ਨਲ ਵਾਸਤੇ। ਇਹਨੂੰ ਕੀ ਚਾਹੀਦਾ, ਅਕੈਡਮੀ ਬਣਾਉਣੀ ਹੈ, ਅਕੈਡਮੀ ਬਣਾ ਦਾਂਗੇ। ਕਿੱਥੇ ਕੋਈ ਕੋਚ ਕੋਚਿੰਗ ਕਰਨੀ ਚਾਹੁੰਦਾ ਹੈ, ਸਿਕਸ ਅ ਸਾਈਡ ਲਾਉਣਾ, ਸਿਕਸ ਅ ਸਾਈਡ ਕਰ ਦਾਂਗੇ। ਹੁਣੇ ਸੰਗਰੂਰ ਲਾ ਕੇ ਆਏ ਅਸੀਂ ਸਿਕਸ ਅ ਸਾਈਡ ਤੇ ਵੇਟ ਲਿਫਟਿੰਗ ਦਾ ਇੰਟਰਨੈਸ਼ਨਲ ਓਲੰਪਿਕ ਲੈਵਲ ਦਾ ਅਸੀਂ ਉੱਥੇ ਸੈਂਟਰ ਬਣਾਇਆ। ਜੋ ਗੱਦੇ, ਜੋ ਵੇਟ ਉੱਥੇ ਵਰਤੇ ਜਾਂਦੇ ਨੇ, ਉਹੀ ਸੇਮ ਗ੍ਰਿਪ ਇੱਥੇ ਅਸੀਂ ਕੀਤੀ। ਸੋ ਸਪੋਰਟਸ ਨਰਸਰੀਜ਼ ਅਨਾਉਂਸ ਕਰਤੀਆਂ। ਅਗਲੇ ਬਜਟ 'ਚ ਸਪੋਰਟਸ ਦਾ ਬਜਟ ਜਿਹੜਾ ਕਾਫੀ ਵੱਡਾ ਬਜਟ ਰੱਖਾਂਗੇ ਸਪੋਰਟਸ ਦਾ ਬਜਟ, ਕਿਉਂਕਿ ਇਹ 'ਚ ਇਕੱਲਾ ਸਪੋਰਟਸ ਨਹੀਂ ਹੈਗਾ, ਇਹ 'ਚ ਸਮਝ ਲਓ ਐਂਟੀ ਡਰੱਗ ਪੈਸੇ ਵੀ ਉਹ ਵੀ ਬਜਟ ਦੇ ਵਿੱਚ ਜੋੜਿਆ ਹੈ, ਕਿਉਂਕਿ ਤੁਸੀਂ ਖੇਡਣ ਲੱਗੋਗੇ, ਤੁਹਾਨੂੰ ਦੇਖ ਕੇ ਹੋਰ ਬਹੁਤ ਲੱਖਾਂ ਮੁੰਡੇ ਖੇਡਣਗੇ, ਡਰੱਗ ਤੋਂ ਬਚਣਗੇ। ਜਿਹੜਾ ਪੈਸਾ ਐਂਟੀ ਡਰੱਗ ਤੇ ਲਾਉਂਦੇ ਆ, ਉਹ ਸਪੋਰਟਸ ਲਾ ਦਿੰਦੇ ਆ, ਤਾਂ ਕਿ ਉਹ ਇੱਧਰ ਜਾਣ ਹੀ ਨਾ ਬੱਚੇ।
ਸੋ ਇਸ ਕਰਕੇ ਸਾਡੀ ਇਹ ਸੋਚ ਹੈ ਕਿ ਪੰਜਾਬ ਨੂੰ ਪੰਜਾਬ ਬਣਾਉਣਾ ਹੈ ਔਰ ਖਾਸ ਤੌਰ ਤੇ ਨੌਜਵਾਨ ਜਿਹੜੇ ਸਾਡੇ ਨੇ। ਇੱਕ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਤੁਸੀਂ ਵਿਹਲੇ ਹੋ, ਕੋਈ ਕੰਮ ਕਾਰ ਹੈ ਨਹੀਂ, ਡਿਗਰੀਆਂ ਹੈਗੀਆਂ ਨੇ, ਕੰਮ ਮਿਲਿਆ ਨਹੀਂ, ਜਾਂ ਕੋਈ ਸਿਫਾਰਿਸ਼ ਨਾਲ ਲੈ ਗਿਆ ਪਹਿਲਾਂ, ਕੋਈ ਐਮਐਲਏ ਨੂੰ ਜਾਣਦਾ ਸੀ ਜਾਂ ਕੋਈ ਪੈਸੇ ਨਾਲ ਲੈ ਗਿਆ, ਪਰ ਆਲੇ ਦੁਆਲੇ ਬੁਰੀ ਸੰਗਤ ਵਾਲੇ ਬਹੁਤ ਨੇ। ਇਹ ਕਹਿਣ ਵਾਲੇ, ਚੱਲ ਕੁਝ ਨਹੀਂ ਹੁੰਦਾ, ਤੂੰ ਆ ਥੋੜਾ ਜਿਹਾ ਤੂੰ ਆ ਲਾ ਕੇ ਦੇਖ ਲੈ ਇੱਕ ਵਾਰੀ, ਥੋੜਾ ਜਿਹਾ ਕੁਝ ਨਹੀਂ ਹੁੰਦਾ, ਮਸਤ ਹੋ ਜਾਏਗਾ ਥੋੜਾ ਜਿਹਾ। ਉਹ ਜਿਹੜਾ ਚੀਜ਼ ਹੈ ਬਹੁਤ ਖਤਰਨਾਕ ਹੈ। ਅਸੀਂ ਉੱਥੋਂ ਬਚਾਉਣਾ ਚਾਹੁੰਦੇ ਹਾਂ। ਅਸੀਂ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦੇ ਹਾਂ ਵੀ ਉਹਨਾਂ ਨੂੰ ਕੰਮ ਦੇ ਦਈਏ, ਫਿਰ ਉਹ ਨਹੀਂ ਇੱਧਰ ਉੱਧਰ ਜਾਣਗੇ। ਪੁਲਿਸ ਦੇ ਵਿੱਚ ਭਰਤੀ ਦਾ ਹਰ ਸਾਲ ਅਸੀਂ ਅਨਾਉਂਸ ਕਰਤਾ। ਪਹਿਲਾਂ 4 ਸਾਲਾਂ ਬਾਅਦ ਹੁੰਦਾ ਸੀ ਕਿ ਜੀ ਇੰਨੇ ਹਜ਼ਾਰ ਪੁਲਿਸ ਭਰਤੀ ਕਰਨੇ, ਦੱਸਦੇ ਵੀ 2 ਮਹੀਨੇ ਪਹਿਲਾਂ ਹੀ ਸੀ। ਨੌਜਵਾਨ ਮੁੰਡੇ ਕਹਿੰਦੇ, ਯਾਰ ਥੋੜਾ ਚਿਰ ਪਹਿਲਾਂ ਦੱਸ ਦਿੰਦੇ ਯਾਰ, ਥੋੜਾ ਜਿਹਾ ਗਰਾਊਂਡ 'ਚ ਆ ਕੇ ਐਕਸਰਸਾਈਜ਼ ਕਰ ਲੈਂਦੇ, ਪ੍ਰੈਕਟਿਸ ਕਰ ਲੈਂਦੇ, ਤਿਆਰੀ ਕਰ ਲੈਂਦੇ। ਅਸੀਂ ਹੁਣ ਕੀ ਹੈ, ਸਾਲ ਅਗਲੇ 3 ਸਾਲ ਦਾ ਬਣਾਤਾ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਊਗੀ, ਮਈ ਜੂਨ 'ਚ ਪੇਪਰ ਹੋਊਗਾ ਲਿਖਤੀ, ਜੁਲਾਈ ਅਗਸਤ 'ਚ ਰਿਜ਼ਲਟ ਆ ਜਾਊਗਾ, ਅਕਤੂਬਰ 'ਚ ਫਿਜ਼ੀਕਲ ਟੈਸਟ ਹੋਊਗਾ, ਨਵੰਬਰ 'ਚ ਰਿਜ਼ਲਟ ਆ ਜਾਊਗਾ। ਹਰ ਸਾਲ ਦਸੰਬਰ 'ਚ 2200 ਤੋਂ 2300 ਹਰ ਵੱਖ-ਵੱਖ 1600 ਸਿਪਾਹੀ, ਫਿਰ ਸਬ ਇੰਸਪੈਕਟਰ, ਫਿਰ ਇੰਸਪੈਕਟਰ ਹਰ ਸਾਲ ਭਰਤੀ ਹੋਣਗੇ ਤਾਂ ਕਿ ਬੱਚੇ ਤਿਆਰੀ ਕਰਨ। ਜੇ ਇੱਕ ਅਟੈਂਪਟ 'ਚ ਨਹੀਂ ਆਏ, ਅਗਲੀ ਅਟੈਂਪਟ 'ਚ ਦੇਖ ਲਿਓ। ਤੇ ਗਰਾਊਂਡ 'ਚ ਜਾਓਗੇ, ਸਰੀਰ ਨਾਲ ਪਿਆਰ ਹੋਊਗਾ, ਡਰੱਗ ਤੋਂ ਬਚੋਗੇ, ਇੱਧਰ ਉੱਧਰ ਬੁਰੀ ਸੰਗਤ ਤੋਂ ਬਚੋਗੇ। ਸੋ ਮੇਰਾ ਇਹ ਮਕਸਦ ਹੈ, ਮੇਰਾ ਕੋਈ ਮਕਸਦ ਨਹੀਂ ਕਿ ਮੈਂ ਨੌਜਵਾਨਾਂ ਨੂੰ ਪਹਿਲਾਂ ਟਰੈਵਲ ਏਜੰਟ ਜਿਹੜੇ ਨੇ ਉਹਨਾਂ ਹੱਥੋਂ ਲੁੱਟੀ ਜਾਣ, ਫਿਰ ਉੱਥੇ ਜਾ ਕੇ ਕਿਹੜਾ ਸੌਖਾ ਜੀ। ਆਪਾਂ ਦੇਖਦੇ ਹਾਂ, ਕੈਨੇਡਾ ਦੀਆਂ ਖਬਰਾਂ ਪੜ੍ਹ ਲਓ, ਬੇਰੁਜ਼ਗਾਰੀ ਫੈਲ ਗਈ ਉੱਥੇ, ਉੱਥੇ ਮਹਿੰਗਾਈ ਇੰਨੀ ਹੋ ਗਈ ਕਿ ਜਿਉਣਾ ਦੁੱਭਰ ਹੋਇਆ ਪਿਆ। ਜਾਂ ਫਿਰ ਇੱਥੇ ਕੋਈ ਲੜਾਈ ਹੋ ਗਈ ਤੇ ਉਹ ਅੰਦਰ ਹੋ ਗਏ। ਮੈਂ ਕਿਸੇ ਵੀ ਨੌਜਵਾਨ ਨੂੰ, ਪੰਜਾਬ ਦੇ ਨੌਜਵਾਨ ਨੂੰ, ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ ਕਿਸੇ ਜੇਲ੍ਹ ਜਾਵੇ ਉਹ।